ਛੇਹਰਟਾ ਦੇ ਇਲਾਕਾ ਨਿਮਲਾ ਐਵੀਨਿਊ ਦੇ ਵਿੱਚ 3-4 ਦਿਨ ਤੋਂ ਪਾਣੀ ਦੀ ਸਪਲਾਈ ਬੰਦ ਹੋਣ ਕਾਰਨ ਇਲਾਕਾ ਵਾਸੀ ਤਰਾਹ ਤਰਾਹ ਕਰ ਰਹੇ ਨੇ। ਇਲਾਕਾ ਵਾਸੀਆਂ ਨੇ ਵਿਭਾਗ ਨੂੰ ਕਈ ਕੰਪਲੇਂਟਸ ਕੀਤੀਆਂ, ਪਰ ਇਸ ਦਾ ਕੋਈ ਵੀ ਹੱਲ ਨਹੀਂ ਹੋਇਆ। ਪਰੇਸ਼ਾਨ ਹੋਏ ਇਲਾਕਾ ਵਾਸੀਆਂ ਨੇ ਨਗਰ ਨਿਗਮ, ਵਾਟਰ ਸਪਲਾਈ ਵਿਭਾਗ ਅਤੇ ਜੇਈ ਦੇ ਖਿਲਾਫ ਨਾਅਰੇਬਾਜ਼ੀ ਕੀਤੀ। ਇਲਾਕਾ ਵਾਸੀਆਂ ਵੱਲੋਂ ਕੌਂਸਲਰ ਤੱਕ ਆਪਣੀ ਪਰੇਸ਼ਾਨੀ ਪਹੁੰਚਾਈ ਗਈ ਅਤੇ ਕੌਂਸਲਰ ਵੱਲੋਂ ਜੇਈ ਅਤੇ ਵਿਭਾਗ ਨੂੰ ਕਈ ਫੋਨ ਕੀਤੇ ਗਏ, ਪਰ ਵਿਭਾਗ ਅਤੇ ਜੇਈ ਵੱਲੋਂ ਕੋਈ ਵੀ ਸੁਣਵਾਈ ਨਹੀਂ ਹੋਈ। ਇਸ ਮੌਕੇ ਕੌਂਸਲਰ ਪਤੀ ਧਰਮਜੀਤ ਬੌਬੀ, ਰਾਜੀਵ ਅਰੋੜਾ, ਹਰਪ੍ਰੀਤ ਸਿੰਘ ਸੰਧੂ, ਸੁਮਿਤ, ਵਿਸ਼ਾਲ, ਸੋਨੂ, ਰਾਮ ਮਹੇਸ਼, ਕੈਲਾਸ਼ ਕੁਮਾਰ, ਸੁਭਾਸ਼ ਚੰਦਰ, ਬਲਬੀਰ ਸਿੰਘ, ਬਲਜਿੰਦਰ ਸਿੰਘ, ਜਲੇਖਾ ਬੇਗਮ, ਗੁਰਮੀਤ ਕੌਰ, ਸਿਮਰਨਜੀਤ ਕੌਰ ਵੀ ਮੌਜੂਦ ਸਨ।
3-4 ਦਿਨ ਤੋਂ ਸਾਡੇ ਇੱਥੇ ਵਾਟਰ ਨਹੀਂ ਆ ਰਿਹਾ, ਲੋਕਾਂ ਨੂੰ ਬਹੁਤ ਪਰੇਸ਼ਾਨੀ ਹੈ, ਟਿਊਬਵੈੱਲ ਬੰਦ ਹੈ ਅਤੇ ਅਸੀਂ ਕਈ ਕੰਪਲੇਂਟਾਂ ਪਾਈਆਂ ਵਾਟਰ ਸਪਲਾਈ ਜੇਈ ਸੁਨੀਲ ਜੀ ਨੂੰ, ਲੇਕਿਨ ਕੋਈ ਸੁਣਵਾਈ ਨਹੀਂ ਹੈ। ਉਹ ਬਸ ਕਹਿ ਦਿੰਦੇ ਆ ਕਿ ਅੱਜ ਹੋ ਜਾਏਗਾ, ਕੱਲ੍ਹ ਹੋ ਜਾਏਗਾ। ਅਸੀਂ ਬਹੁਤ ਦੁਖੀ ਹਾਂ, ਸਾਰਾ ਮੁਹੱਲਾ ਬੜਾ ਦੁਖੀ ਹੈ। ਅਸੀਂ ਚਾਹੁੰਦੇ ਹਾਂ ਕਿ ਟਿਊਬਵੈੱਲ ਚਾਲੂ ਕੀਤਾ ਜਾਵੇ। ਮੈਂ ਨਗਰ ਨਿਗਮ ਅੱਗੇ ਬੇਨਤੀ ਕਰਦਾ ਵਾਂ ਕਿ ਇੱਥੋਂ ਦੇ ਜੇਈ ਨੂੰ ਬਦਲ ਦਿੱਤਾ ਜਾਏ, ਕਿਉਂਕਿ ਉਹ ਬਿਲਕੁਲ ਸੁਣਵਾਈ ਨਹੀਂ ਕਰਦਾ। ਅਸੀਂ ਬਹੁਤ ਦੁਖੀ ਹਾਂ। ਜਾਂ ਤਾਂ ਸਾਡੇ ਇੱਥੇ ਆ ਕੇ ਇਹਦਾ ਮਸਲੇ ਦਾ ਹੱਲ ਕੀਤਾ ਜਾਵੇ ਅਤੇ ਜਾਂ ਫਿਰ ਜੇਈ ਨੂੰ ਬਦਲ ਦਿੱਤਾ ਜਾਵੇ। ਨਿਗਮ ਅੱਗੇ ਬੇਨਤੀ ਕਰਦਾ ਵਾਂ, ਤੁਸੀਂ ਸਾਡੀ ਕਲੋਨੀ 'ਚ ਆ ਕੇ ਦੇਖੋ, ਆਹ ਵੇਖੋ ਟਿਊਬਵੈੱਲ ਦਾ ਹਾਲ, ਕਿੰਨੀ ਬੂਟੀ ਉੱਗੀ ਹੈ, ਕਿੰਨਾ ਪਾਣੀ ਇਕੱਠਾ ਹੋਇਆ, ਦੇਖੋ ਕੀ ਹਾਲ ਹੈ। ਨਾ ਕੋਈ ਇੱਥੇ ਬੂਟੀ ਨੂੰ ਕੱਟਣ ਵਾਲਾ ਹੈ ਅਤੇ ਨਾ ਹੀ ਕੋਈ ਹੈ ਪਾਣੀ ਦੀ ਨਿਕਾਸੀ ਲਈ ਕੋਈ ਗੱਲਬਾਤ ਹੈ। ਇੰਨੇ ਸਾਰੇ ਪਰਿਵਾਰ ਦੁਖੀ ਹੈ। ਮੈਂ ਇਹੀ ਚਾਹੁੰਦਾ ਵਾਂ ਕਿ ਨਗਰ ਨਿਗਮ ਜੋ ਵੀ ਹੈ, ਉਹ ਆਪਣਾ ਇੱਥੇ ਆ ਕੇ ਆਪਣੇ ਕਾਰਵਾਈ ਨੂੰ ਪੂਰਾ ਕਰੇ ਔਰ ਲੋਕਾਂ ਦੀਆਂ ਜੋ ਵੀ ਮੁਸੀਬਤਾਂ ਉਹ ਹੱਲ ਕਰੇ।
ਪਾਣੀ ਦੀ ਬਹੁਤ ਪ੍ਰੋਬਲਮ ਆ, ਪਾਣੀ ਨਹੀਂ ਆ ਰਿਹਾ, 3-4 ਦਿਨ ਹੋ ਗਏ ਆ। ਹਾਂਜੀ, ਕੀਤੀਆਂ ਵਾ, ਪਰ ਕੋਈ ਸੁਣਦਾ ਹੀ ਨਹੀਂ। ਪਾਣੀ ਦੇ ਤਰਲੇ ਲੈਣ ਡਏ ਵਾ।
ਕਿ ਸਾਨੂੰ ਕੁਛ ਦਿਨਾਂ ਤੋਂ ਇਹ ਕਿ ਜਿਹੜਾ ਟਿਊਬਵੈੱਲ ਹੈ ਉਹ ਬੰਦ ਵਾ, ਪਾਣੀ ਦੀ ਕੋਈ ਵੀ ਨਿਕਾਸੀ ਨਹੀਂ ਹੈਗੀ। ਪਹਿਲਾਂ ਸੀਵਰੇਜ ਦੀ ਸੀ, ਹੁਣ ਟਿਊਬਵੈੱਲ ਦੀ ਪਰੇਸ਼ਾਨੀ ਹੈ। ਸਾਡੇ ਬਿਜਲੀ ਦੀ ਵੀ ਬੜੀ ਪਰੇਸ਼ਾਨੀ ਆਉਂਦੀ ਹੈ। ਪਾਣੀ ਪਿਛਲੇ 3-4 ਦਿਨਾਂ ਤੋਂ ਬੰਦ ਹੀ ਹੈ ਬਿਲਕੁਲ ਹੀ। ਕੰਪਲੇਂਟ ਕੀਤੀਆਂ, ਕੋਈ ਸੁਣਵਾਈ ਨਹੀਂ ਹੁੰਦੀ। ਕਿਸੇ ਵੀ ਡਿਪਾਰਟਮੈਂਟ 'ਚ ਚਲ ਜਾਓ, ਕਿਤੇ ਵੀ ਕੋਈ ਸੁਣਵਾਈ ਨਹੀਂ ਹੁੰਦੀ।
ਹਲਕਾ ਪੱਛਮੀ ਦੀ ਨਿਮਲਾ ਕਲੋਨੀ ਦੇ ਲੋਕ ਇੱਕ ਵਾਰ ਫਿਰ ਸੜਕਾਂ ਤੇ ਨੇ, ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰ ਰਹੇ ਨੇ। ਦਰਅਸਲ 'ਚ ਕਈ ਦਿਨਾਂ ਤੋਂ ਪੀਣ ਵਾਲਾ ਪਾਣੀ ਇਲਾਕੇ ਦੇ ਵਿੱਚ ਨਹੀਂ ਆ ਰਿਹਾ, ਜਿਸ ਨਾਲ ਲੋਕ ਪਰੇਸ਼ਾਨ ਨੇ। ਲੋਕਾਂ ਨੇ ਜਲ ਸਪਲਾਈ ਵਿਭਾਗ ਤੇ ਨਗਰ ਨਿਗਮ ਤੋਂ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਉਹਨਾਂ ਵਾਸਤੇ ਪੀਣ ਵਾਲਾ ਪਾਣੀ ਮੁਹੱਈਆ ਕਰਵਾਇਆ ਜਾਵੇ, ਨਹੀਂ ਤਾਂ ਸੰਘਰਸ਼ ਹੋਰ ਤੇਜ਼ ਕੀਤਾ ਜਾਵੇਗਾ। ਸੋ ਉਮੀਦ ਕਰਦੇ ਹਾਂ ਕਿ ਸਾਡੀ ਖਬਰ ਤੋਂ ਬਾਅਦ ਨਗਰ ਨਿਗਮ ਤੇ ਜਲ ਸਪਲਾਈ ਵਿਭਾਗ ਇਸ ਵੱਲ ਧਿਆਨ ਦੇਵੇਗਾ ਤੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਹੱਲ ਕਰੇਗਾ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।
ਸ਼੍ਰੀ ਦਵਾਰਕੇਸ਼ਵਰ ਜਯੰਤੀ ਦੇ